ਗੱਲ ਕਰਾਂਗੇ ਇੱਕ ਅਜਿਹੀ ਭਰਤੀ ਦੀ ਜਿਹੜੀ ਕਿ ਤੁਹਾਡੇ ਵਾਸਤੇ ਖਾਸ ਹੋ ਸਕਦੀ ਹੈ। ਸੋ ਚੈਨਲ ਤੇ ਸਭ ਤੋਂ ਪਹਿਲਾਂ ਨਵੇਂ ਹੈਗੇ ਹੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬ ਲਓ, ਤਾਂ ਕਿ ਇਨ ਫਿਊਚਰ ਜਿੰਨੀਆਂ ਪੰਜਾਬ 'ਚ ਸਰਕਾਰੀ ਨੌਕਰੀਆਂ ਜਾਂ ਅਰਧ ਸਰਕਾਰੀ ਜਾਂ ਲਿਮਟਿਡ ਨੌਕਰੀਆਂ ਆਉਂਦੀਆਂ, ਤਾਂ ਉਹਨਾਂ ਦੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਉੱਤੇ ਸਭ ਤੋਂ ਪਹਿਲਾਂ ਸਟੀਕ ਤਰੀਕੇ ਨਾਲ ਮਿਲਦੀ ਰਹੂਗੀ। ਸੋ ਜਿਹੜੀਆਂ ਇਹ ਸਰਕਾਰੀ ਨੌਕਰੀਆਂ ਇਹ ਕੀ ਹਨ, ਕਿੰਨਾਂ ਨੇ ਅਪਲਾਈ ਕਰਨੀਆਂ ਨੇ, ਠੀਕ ਹੈ, ਇਹਦੇ ਵਿੱਚ ਕੋਈ ਲਿਖਤੀ ਟੈਸਟ ਨਹੀਂ, ਠੀਕ ਹੈ, ਸਿੱਧੀ ਹੀ ਭਰਤੀ ਇਸ ਨੂੰ ਆਪਾਂ ਕਹਿ ਸਕਦੇ ਹਾਂ। ਸੋ ਇਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੱਸਣ ਜਾ ਰਹੇ ਹਾਂ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ ਤੇ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਤੁਸੀਂ ਦੇਖਦੇ ਹੋ ਵੀ ਜਿਹੜੀ ਇਹ ਭਰਤੀ ਹੈਗੀ ਹੈ ਵੀ 2024 ਦੇ ਵਿੱਚ ਜਿਹੜੀ ਭਰਤੀ ਹੈ, ਇਹ ਪੰਜਾਬ ਹਰਿਆਣਾ ਹਾਈ ਕੋਰਟ, ਭਾਵ ਜਿਹਨੂੰ ਆਪਾਂ ਕਹਿ ਸਕਦੇ ਹਾਂ ਐਸਸੀ, ਸੌਰੀ, ਐਚਸੀ ਜਿਹਨੂੰ ਬੋਲਦੇ ਆ, ਚੰਡੀਗੜ੍ਹ ਹਾਈ ਕੋਰਟ, ਉਹਦੇ ਵਿੱਚ ਪੋਸਟਾਂ ਆਈਆਂ ਹੋਈਆਂ। ਇਹ ਪੰਜਾਬ ਵਾਲੇ ਵੀ ਭਰ ਸਕਦੇ ਆ, ਹਰਿਆਣੇ ਵਾਲੇ ਵੀ, ਚੰਡੀਗੜ੍ਹ ਵਾਲੇ ਵੀ। ਸੋ ਇਹਨਾਂ ਪੋਸਟਾਂ ਬਾਰੇ ਆਪਾਂ ਡਿਟੇਲ 'ਚ ਗੱਲ ਕਰ ਲੈਂਦੇ ਹਾਂ ਵੀ ਤੁਹਾਡੇ ਸਾਹਮਣੇ ਡਿਟੇਲ ਰੱਖਦੇ ਹਾਂ। ਹਾਂ ਵੀ ਇਹ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਇੱਕ ਨੋਟਿਸ ਹੈਗਾ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖ ਲਈਏ ਇਹਨਾਂ ਪੋਸਟਾਂ ਲਈ ਕੀ ਅਪਲਾਈ ਦਾ ਸਿਸਟਮ ਹੈਗਾ ਵੀ candidate can apply only online form ਵੀ 10/9 ਤੋਂ ਤੁਸੀਂ ਸ਼ੁਰੂ ਹੋ ਚੁੱਕੇ ਆ, ਭਾਵ ਜਿਹੜਾ ਮੰਥ ਚੱਲ ਰਿਹਾ, ਸੋ 10/9 ਤੋਂ ਸ਼ੁਰੂ ਹੋ ਕੇ 1/10/2024 ਤੱਕ ਚੱਲੂ, ਵੀ 9ਵੇਂ ਮਹੀਨੇ ਦੀ 10ਵੀਂ ਤਰੀਕ ਤੋਂ ਸ਼ੁਰੂ ਹੋ ਕੇ ਇਹ 10ਵੀਂ ਮਹੀਨੇ ਦੀ 1 ਤਰੀਕ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ, ਇੱਥੇ ਇਹਨਾਂ ਨੇ ਲਿਖਿਆ ਹੋਇਆ। ਹੁਣ ਜੇ ਪੋਸਟਾਂ ਦੇਖੀਏ ਵੀ ਪੋਸਟਾਂ ਹੈਗੀਆਂ ਜੱਜਮੈਂਟ ਰਾਈਟਰ ਦੀਆਂ ਪੋਸਟਾਂ, ਵੀ ਜੱਜਮੈਂਟ ਰਾਈਟਰ ਦੀਆਂ ਪੋਸਟਾਂ ਨੇ 33 ਪੋਸਟਾਂ ਵੀ ਟੋਟਲ। ਇਹ ਪੋਸਟਾਂ ਦੇ ਵਿੱਚ ਤੁਸੀਂ ਦੇਖਦੇ ਹੋ ਏਜ ਕੀ ਰਹੂਗੀ, ਉਸ ਨੂੰ ਦੱਸਦੇ ਹਾਂ। ਪੋਸਟਾਂ ਕੈਟਾਗਰੀ ਵਾਈਜ਼ ਇੱਥੇ ਵੰਡ ਕੀਤੀ ਹੋਈ ਹੈ, ਡਿਵਾਈਡੇਸ਼ਨ ਕੀਤੀ ਹੋਈ ਹੈ। ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਚੈੱਕ ਕਰ ਸਕਦੇ ਹੋ ਕਿਸ ਕੈਟਾਗਰੀ 'ਚ ਕਿੰਨੀਆਂ ਪੋਸਟਾਂ ਆਉਂਦੀਆਂ ਨੇ। ਤਾਂ ਇਹਨਾਂ ਪੋਸਟਾਂ ਲਈ ਏਜ ਰੱਖੀ ਗਈ ਵੀ 21 ਤੋਂ 30 ਸਾਲ ਤੁਹਾਡੀ ਉਮਰ ਹੈਗੀ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਏਜ ਤੁਹਾਡੀ 1/10/2024 ਤੋਂ ਜਿਹੜੀ ਕਾਊਂਟ ਕੀਤੀ ਜਾਊਗੀ। ਏਜ ਰਿਲੈਕਸੇਸ਼ਨ ਇੱਥੇ ਕੈਟਾਗਰੀ ਵਾਈਜ਼ ਸਾਰਿਆਂ ਨੂੰ ਦਿੱਤਾ ਗਿਆ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਕਿੰਨਾ ਨੂੰ ਏਜ ਰਿਲੈਕਸੇਸ਼ਨ ਮਿਲਿਆ ਗਿਆ। ਕੁਆਲੀਫਿਕੇਸ਼ਨ ਵੀ ਤੁਹਾਡੀ ਇੱਥੇ ਦੇਖੋ, the candidate applying for the post of judgment writer should be at least graduation, ਵੀ ਜਿਹੜੇ ਜੱਜਮੈਂਟ ਰਾਈਟਰ ਪੋਸਟ ਵਾਸਤੇ ਜਿਹੜੇ ਅਪਲਾਈ ਕਰ ਸਕਣਗੇ ਉਹਨਾਂ ਦੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਵੀ, ਠੀਕ ਹੈ, ਰਿਕੋਗਨਾਈਜ਼ਡ ਯੂਨੀਵਰਸਿਟੀ ਤੋਂ, ਜਿਹੜੀ ਭਾਵ ਤੁਹਾਡੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਹੋਣੀ ਚਾਹੀਦੀ ਆ। ਤੇ ਇਹਦੇ ਵਿੱਚ ਜੋ ਫੀਸ ਰੱਖੀ ਇਹਨਾਂ ਨੇ ਫਾਰਮ ਅਪਲਾਈ ਕਰਨ ਦੀ, ਜਿਹੜੀ ਐਸਸੀ, ਐਸਟੀ, ਬੀਸੀ ਜਿਹੜੇ ਕੈਂਡੀਡੇਟ ਹੈਗੇ ਆ, ਠੀਕ ਹੈ, ਸਟੇਟ ਓਦਰ ਪੰਜਾਬ ਸਾਰਿਆਂ ਵਾਸਤੇ ਇੱਥੇ ਕੀ ਲਿਖਿਆ, 1000 ਰੁਪਏ ਹੈ। ਤੇ ਇੱਥੇ ਇਹਨਾਂ ਲਿਖਿਆ ਵੀ ਇਹ ਓਦਰ ਏਰੀਏ ਦੇ ਐਸਸੀ ਐਸਟੀ, ਵੈਸੇ ਤਾਂ ਐਸਸੀ ਐਸਟੀ ਨੂੰ ਕੀ ਆ ਰਿਲੈਕਸੇਸ਼ਨ ਮਿਲਦੀ ਹੈ, ਪਰ ਜੇ ਤੁਸੀਂ ਕਿਸੇ ਰਾਜਸਥਾਨ, ਮੰਨ ਲਓ ਹਰਿਆਣੇ ਚੋਂ ਕਰ ਰਹੇ ਹੋ ਜਾਂ ਕਿਸੇ ਹੋਰ ਬਾਹਰਲੇ ਏਰੀਏ ਚੋਂ ਕਰ ਰਹੇ ਹੋ, ਤਾਂ ਉਹਨਾਂ ਵਾਸਤੇ ਇਹ ਕੀ ਹੈ ਇੱਥੇ 1000 ਰੁਪਏ ਰਹੂਗਾ, ਐਜ਼ ਅ ਜਨਰਲ ਦੀ ਤਰ੍ਹਾਂ ਹੀ ਰਹੂਗੀ, ਹੈ ਨਾ। ਤੇ ਇੱਥੇ ਲਿਖਿਆ ਵੀ ਐਸਸੀ, ਐਸਟੀ, ਬੀਸੀ ਲਈ ਜਿਹੜੀ ਨਾਰਮਲ ਤੌਰ ਤੇ ਜਿਹੜੇ ਐਜ਼ ਏ ਚੰਡੀਗੜ੍ਹ, ਕਿਉਂਕਿ ਹਰਿਆਣਾ ਤੇ ਪੰਜਾਬ ਵਾਲਿਆਂ ਨੂੰ ਚੰਡੀਗੜ੍ਹ ਦੇ ਵਿੱਚ ਕੀ ਸਮਝਿਆ ਜਾਊਗਾ, ਜਨਰਲ ਤੌਰ ਤੇ ਹੀ ਸਮਝਿਆ ਜਾਊਗਾ, ਹਨਾ। ਸੋ ਇਸ ਲਈ ਜਿਹੜੇ ਐਸਸੀ ਐਸਟੀ ਚੰਡੀਗੜ੍ਹ 'ਚ ਉਹਨਾਂ ਵਾਸਤੇ 800 ਫੀਸ ਹੋਏਗੀ। ਸੋ ਆ ਪਰਸਨਲ ਡਿਸੇਬਿਲਿਟੀ ਹੁੰਦੇ ਆ ਉਹਨਾਂ ਵਾਸਤੇ ਫੀਸ ਹੈਗੀ ਹੈ, ਐਕਸ ਸਰਵਿਸਮੈਨ ਵਾਸਤੇ 800 ਰੁਪਏ ਫੀਸ ਹੋਏਗੀ। ਸੋ ਇਹਦੇ ਵਿੱਚ ਤੁਸੀਂ ਦੇਖਦੇ ਹੋ ਰਿਜ਼ਰਵੇਸ਼ਨ ਤਾਂ ਦਿੱਤੀ ਗਈ ਹੈ, ਉਹ ਤਾਂ ਛੱਡ ਦਿਓ, ਉਹਦੇ ਵਿੱਚ ਬਾਹਲੀ ਵੱਡੀ ਗੱਲ ਨਹੀਂ ਹੈਗੀ। ਮੇਨ ਚੀਜ਼ ਹੁਣ ਆ ਗਈ ਆਪਣੇ ਕੋਲ ਇੱਥੇ ਸਿਲੈਕਸ਼ਨ ਮੋਡ ਕੀ ਹੈਗਾ।
ਆ ਤੁਸੀਂ ਦੇਖ ਸਕਦੇ ਹੋ ਵੀ ਸਪੈਸ਼ਲ ਇੰਸਟਰਕਸ਼ਨ ਤੋਂ ਬਾਅਦ ਇੱਥੇ ਆ ਗਿਆ ਵੀ ਮੋਡ ਆਫ ਸਿਲੈਕਸ਼ਨ ਵੀ। ਇਹਦੇ ਵਿੱਚ ਵੀ ਤੁਹਾਡਾ ਕੋਈ ਲਿਖਤੀ ਟੈਸਟ ਨਹੀਂ ਹੋਣਾ, ਤੁਹਾਡਾ ਬਸ ਕੰਪਿਊਟਰ ਟਾਈਪਿੰਗ ਟੈਸਟ ਹੀ ਇੱਥੇ ਇਹਨਾਂ ਨੇ ਮੈਂਸ਼ਨ ਕੀਤਾ ਹੈ। ਉਹਦੇ ਵਿੱਚ ਦੱਸਿਆ ਹੋਇਆ ਵੀ ਕਿੰਨੀਆਂ ਗਲਤੀਆਂ ਦੇ ਕਿੰਨੇ ਮਾਰਕਸ ਕੱਟਣਗੇ, ਠੀਕ ਹੈ। ਤਾਂ ਇਸੇ ਦੇ ਆਧਾਰ ਤੇ ਟਾਈਪਿੰਗ ਟੈਸਟ ਤੇ ਟਰਾਂਸਕ੍ਰਿਪਸ਼ਨ ਟੈਸਟ, ਭਾਵ ਜਿਹੜੀ ਟਰਾਂਸਲੇਸ਼ਨ ਕਰਨੀ ਹੁੰਦੀ ਹੈ, ਠੀਕ ਹੈ। ਸੋ ਇਹ ਟੈਸਟ ਦੇ ਵਿੱਚ ਹੀ ਤੁਹਾਨੂੰ ਇਸ ਦੇ ਬੇਸ ਤੇ ਜਿਹੜੀ ਮੈਰਿਟ ਬਣੂਗੀ, ਠੀਕ ਹੈ, ਮੈਰਿਟ ਦੇ ਆਧਾਰ ਤੇ ਤੁਹਾਨੂੰ ਉੱਥੇ ਸਿਲੈਕਸ਼ਨ ਦਿੱਤੀ ਜਾਊਗੀ। ਸੋ ਇਹਦੇ ਵਿੱਚ ਕੋਈ ਲਿਖਤੀ ਟੈਸਟ ਨਹੀਂ ਹੈਗਾ ਤੇ ਇਹ ਪੋਸਟਾਂ ਵਾਸਤੇ ਤੁਸੀਂ ਇਸ ਵੈਬਸਾਈਟ ਤੇ ਜਾ ਕੇ ਜਿਹੜਾ ਅਪਲਾਈ ਕਰ ਸਕਦੇ ਹੋ, ਠੀਕ ਹੈ। ਇਨ ਫਿਊਚਰ ਵੀ ਜਿੰਨੀਆਂ ਪੋਸਟਾਂ ਕੋਈ 10ਵੀਂ ਬੇਸ, 8ਵੀਂ ਬੇਸ ਜਾਂ 12ਵੀਂ ਬੇਸ, ਗ੍ਰੈਜੂਏਸ਼ਨ ਬੇਸ ਆਉਂਦੀਆਂ, ਉਹਦੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਤੇ ਮਿਲਦੀ ਰਹੂਗੀ, ਠੀਕ ਹੈ। ਇਹਦਾ ਜਿਹੜਾ ਇਹ ਐਗਜ਼ਾਮ ਹੋਣਾ ਹੈਗਾ, ਭਾਵ ਟਾਈਪਿੰਗ ਟੈਸਟ ਵਾਲਾ, ਤਾਂ ਇਹ ਵੈਬਸਾਈਟ ਤੇ ਜਿਹੜੀ ਜਾਣਕਾਰੀ ਉਹ ਦਿੱਤੀ ਜਾਊਗੀ, ਠੀਕ ਹੈ। ਕੋਈ ਲਿਖਤੀ ਟੈਸਟ ਇੱਥੇ ਨਹੀਂ ਇਹਨਾਂ ਨੇ ਸ਼ੋਅ ਕੀਤਾ, ਸਿਰਫ ਤੁਹਾਡਾ ਸਿਰਫ ਟਾਈਪਿੰਗ ਟੈਸਟ ਹੀ ਇੱਥੇ ਲਿਆ ਜਾਣਾ। ਸੋ ਇਸ ਤੋਂ ਇਲਾਵਾ ਹੋਰ ਜਾਣਕਾਰੀ ਦੇ ਵਿੱਚ ਜ਼ਿਆਦਾ ਕੋਈ ਨਹੀਂ ਰਹਿ ਗਈ, ਠੀਕ ਹੈ। ਜਿਹੜੀ ਮੇਨ ਮੇਨ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਗਈ ਹੈ। ਸੋ ਚੈਨਲ ਤੇ ਨਵੇਂ ਹੋ ਵੀ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ। ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ। ਜਿੰਨੇ ਵੀ ਐਲੀਜੀਬਲ ਹੈਗੇ ਤਾਂ ਇਸ ਪੋਸਟ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਧੰਨਵਾਦ।